ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਨਿਊ ਮੁੰਬਈ ਦੇ ਸੈਂਟਰਲ ਪਾਰਕ। ਇਹਦੇ ਵਿੱਚ ਕੀ ਕੁਛ ਆ, ਆਜੋ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਇਹ ਇਹਦਾ ਅੰਦਰ ਜਾਣ ਦਾ ਦਰਵਾਜ਼ਾ, ਇੱਥੋਂ ਐਂਟਰੀ ਹੁੰਦੀ ਹੈ। ਬਹੁਤ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਆ। ਮਨ ਦੀ ਸ਼ਾਂਤੀ ਵਾਸਤੇ ਬਹੁਤ ਸੋਹਣੇ ਫੁੱਲਾਂ ਵਾਲੇ ਬੂਟੇ ਲਾਏ ਹੋਏ ਨੇ, ਚਿੱਟੇ ਫੁੱਲ ਲੱਗਿਆ, ਇੱਕ ਬਹੁਤ ਮਨਮੋਹਕ ਦ੍ਰਿਸ਼ ਆ। ਸਭ ਤੋਂ ਵਧੀਆ ਗੱਲ ਤਾਂ ਮੁੰਬਈ ਦੀ ਇਹ ਲੱਗੀ ਬਈ ਹਰਿਆਵਲ ਦੇਖ ਕੇ ਬਹੁਤ ਮਨ ਖੁਸ਼ ਹੁੰਦਾ। ਸ਼ਾਮ ਦੇ ਤਕਰੀਬਨ 6:30 ਦਾ ਟਾਈਮ ਆ, ਕੁਵੇਲਾ ਹੋਇਆ ਪਿਆ, ਲਾਈਟਾਂ ਜਗਦੀਆਂ ਨੇ। ਦੇਖੋ ਫੁੱਲ ਨਾਲ ਕਿੰਨੇ ਸੋਹਣੇ ਲੱਗਦੇ ਆ। ਅੱਗੇ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਹੋਰ ਕੀ ਕੁਛ ਹੈਗਾ ਇਹਦੇ ਅੰਦਰ। ਆਹ ਫੁਹਾਰਿਆਂ ਵਾਸਤੇ ਬਣਾਇਆ ਹੋਇਆ, ਵਿੱਚ ਲਾਈਟਾਂ ਜਗਦੀਆਂ ਨੇ। ਹੁਣ ਤਾਂ ਬੰਦ ਪਿਆ ਇਹ। ਇਹ ਵੀ ਮਨੋਰੰਜਨ ਵਾਸਤੇ ਆ, ਆਉਣ ਵਾਲੇ ਸੈਲਾਨੀਆਂ ਨੂੰ ਵਧੀਆ ਲੱਗੇ। ਥੱਲੇ ਬਹੁਤ ਵਧੀਆ ਬਣਾਇਆ ਹੋਇਆ ਤੁਰਨ ਵਾਸਤੇ, ਫਰਸ਼ ਲੱਗੇ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਦਰਖਤ ਲਾਏ ਨੇ। ਆਰਾਮ ਕਰਨ ਵਾਸਤੇ ਕੁਰਸੀਆਂ ਰੱਖੀਆਂ ਨੇ ਇੱਥੇ। ਅੱਗੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਵਗੈਰਾ ਦਿਖਾਉਂਦੇ ਤੁਹਾਨੂੰ ਉਹ ਵੀ ਅੱਗੇ ਚੱਲ ਕੇ। ਆਹ ਦੇਖੋ, ਬੱਚਿਆਂ ਦੇ ਟਾਈਮ ਪਾਸ ਕਰਨ ਵਾਸਤੇ ਬਹੁਤ ਵਧੀਆ ਝੂਲੇ ਬਣਾਏ ਗਏ ਨੇ।
ਇੱਥੋਂ ਦੇ ਪ੍ਰਸ਼ਾਸਨ ਵੱਲੋਂ ਕਿੰਨਾ ਖਿਆਲ ਰੱਖਿਆ ਜਾਂਦਾ ਆਪਦੇ ਸ਼ਹਿਰੀਆਂ ਵਾਸਤੇ। ਘੁੰਮਣ ਫਿਰਨ ਵਾਸਤੇ ਪਾਰਕ ਬਣਾਏ ਜਾਂਦੇ ਨੇ ਸ਼ਹਿਰਾਂ ਦੇ ਵਿੱਚ। ਇਹ ਤਾਂ ਹੈ ਹੀ ਮਹਾਨਗਰ ਹੈ, ਇੱਥੇ ਤਾਂ ਤਕਰੀਬਨ ਹਰੇਕ ਕਲੋਨੀ ਦੇ ਨਾਲ ਨਾਲ ਪਾਰਕ ਬਣਿਆ ਹੋਇਆ ਹੈ। ਤੇ ਆਪਣੇ ਵੀ ਸਰਕਾਰਾਂ ਨੂੰ ਚਾਹੀਦਾ, ਪੰਚਾਇਤਾਂ ਨੂੰ ਫੰਡ ਵਧਾਉਣ ਤੇ ਆਪਣੇ ਵੀ ਪਿੰਡ ਪਿੰਡ ਪਾਰਕ ਹੋਣ, ਲੋਕਾਂ ਦਾ ਟਾਈਮ ਪਾਸ ਵਧੀਆ, ਮਨ ਖੁਸ਼ ਹੋਵੇ। ਬੈਠਣ ਨੂੰ ਝੋਪੜੀ ਬਣਾਈ ਆ, ਬੈਠੇ ਲੋਕ ਟਾਈਮ ਪਾਸ ਕਰਦੇ ਆ, ਗੱਲਾਂ ਬਾਤਾਂ ਕਰਦੇ ਆ। ਇੱਧਰ ਬੱਚੇ ਝੂਲਿਆਂ ਦੇ ਝੂਟੇ ਲਈ ਜਾਂਦੇ ਆ। ਪਿੰਡਾਂ ਵਿੱਚ ਵੀ ਜੇ ਤੇ ਕਿਤੇ ਇਹ ਚੀਜ਼ਾਂ ਬਣੀਆਂ ਹੋਣ ਤੇ ਬੱਚਿਆਂ ਦਾ ਖੇਡਣ ਦਾ ਕਿੰਨਾ ਵਧੀਆ ਬਣਦਾ ਹੈਗਾ, ਉਹਨਾਂ ਦਾ ਵਿਹਲਾ ਟਾਈਮ ਪਾਸ ਕਰਨ ਨੂੰ। ਸ਼ਾਮ ਨੂੰ ਮਾਪਿਆਂ ਨਾਲ ਬੱਚੇ ਇਹੋ ਜਿਹੇ ਗਰਾਊਂਡਾਂ ਵਿੱਚ ਜਾਣ, ਪਾਰਕਾਂ ਦੇ ਵਿੱਚ, ਨਾਲੇ ਤਾਂ ਬੱਚੇ ਦਾ ਮਨ ਖੁਸ਼ ਹੁੰਦਾ, ਨਾਲੇ ਮੇਲ ਜੋਲ ਵੱਧਦਾ ਬੰਦੇ ਦਾ, ਬੰਦੇ ਨੂੰ ਬੰਦਾ ਮਿਲਦਾ। ਦੇਖੋ ਕਿੰਨਾ ਵਧੀਆ। ਜਨਤਾ ਦੀ ਸੁੱਖ ਸਹੂਲਤ ਦਾ ਕਿੰਨਾ ਖਿਆਲ ਰੱਖਿਆ ਜਾਂਦਾ ਇਹਨਾਂ ਵੱਡੇ ਸ਼ਹਿਰਾਂ 'ਚ, ਦੇਖ ਕੇ ਪਤਾ ਲੱਗਦਾ। ਇੱਧਰ ਬੈਠਣ ਵਾਸਤੇ ਬਣਾਇਆ ਗਿਆ, ਆਰਾਮ ਕਰਨ ਵਾਸਤੇ। ਤੁਰ ਫਿਰ ਕੇ ਬੰਦਾ ਥੱਕ ਜਾਂਦਾ, ਜਾਂ ਆਪਦੇ ਬੱਚਿਆਂ ਨੂੰ ਖੇਡਦਿਆਂ ਨੂੰ ਦੇਖਣ ਵਾਸਤੇ ਇੱਥੇ ਉੱਚੇ ਥਾਂ ਤੇ ਬਣਾਇਆ। ਇਹਦੇ ਛੋਟੇ ਛੋਟੇ ਬੱਚੇ ਖੁਸ਼ੀ ਮਨਾ ਰਹੇ ਆ ਖੇਡਣ ਦੀ।
ਕੀੜੂ ਸਾਈਡ ਤੇ ਕੀੜੂ।
ਆਪਣੇ ਪੰਜਾਬ 'ਚ ਵੀ ਇਹੋ ਜਿਹੀਆਂ ਸਰਕਾਰਾਂ ਬਣਨ, ਕੋਈ ਇਹੋ ਜਿਹੇ ਲੀਡਰ ਅੱਗੇ ਆਉਣ, ਇਹੋ ਜਿਹੇ ਸਰਪੰਚ ਅੱਗੇ ਆਉਣ ਜਿਹੜੇ
ये बात बोली है मैंने।
ਪਿੰਡ ਪਿੰਡ ਇਹੋ ਜਿਹੀਆਂ ਖੇਡਣ ਵਾਸਤੇ, ਘੁੰਮਣ ਫਿਰਨ ਵਾਸਤੇ ਜਗ੍ਹਾ ਬਣਾਉਣ, ਤਾਂ ਪਿੰਡ ਹੋਰ ਜ਼ਿਆਦਾ ਸੋਹਣੇ ਲੱਗਣ। ਲਓ ਜੀ, ਅੱਜ ਤਕਰੀਬਨ ਸਾਰਾ ਰਿਕਾਰਡ ਕਰਕੇ ਤੁਹਾਨੂੰ ਦਿਖਾਤਾ। ਅੱਗੇ ਕਿਸੇ ਹੋਰ ਜਗ੍ਹਾ ਜਾਵਾਂਗੇ ਕੱਲ੍ਹ ਨੂੰ ਸ਼ਾਇਦ, ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਐਡੇ ਵੱਡੇ ਮਹਾਨਗਰ ਚ ਆਏ ਆ ਤਾਂ ਸੋਚਿਆ ਬਈ ਹਰੇਕ ਚੀਜ਼ ਰਿਕਾਰਡ ਕਰਕੇ ਦਿਖਾਈ ਜਾਵੇ।
अभी वो एक ही तो बड़ा टैंकर मंगाऊंगा तो गांडू से क्यों नहीं मंगवाया सोसाइटी ने फिर?
ਚਲੋ ਠੀਕ ਹੈ ਜੀ।
और तभी।